ਅੱਜ ਸੁੰਦਰਨਗਰ ਡਿਵੀਜ਼ਨ ਵਿਖੇ ਪਿਓ ਮੁਲਾਜ਼ਮ ਜਥੇਬੰਦੀਆਂ ਨੇ ਬਿਜਲੀ ਬੋਰਡ ਦੀਆਂ ਉਹਨਾਂ ਦੇ ਵੱਲੋਂ ਰਲ ਕੇ ਜਿਹੜਾ ਦੂਜੀ ਵਾਰ ਇੱਥੇ ਜਿਹੜਾ ਪੁਤਲਾ ਫੁਕਿਆ ਗਿਆ ਤੇ ਇਹ ਪੁਤਲਾ ਜਿਹੜਾ ਜਿਹੜੇ ਸਾਡੇ 25 ਸਾਇਕਲਨ ਮੈਨ ਸੀਆਰਐ 295/19 ਦੇ ਤਹਿਤ ਭਰਤੀ ਹੋਏ ਸੀ ਉਹਨਾਂ ਨੂੰ ਬਰਖਾਸਤ ਕਰ ਦਿੱਤਾ ਗਿਆ ਉਹਨਾਂ ਦੀਆਂ ਸਵਾਵਾਂ ਖਤਮ ਕਰ ਦਿੱਤੀਆਂ ਗਿਆ ਉਸ ਦੇ ਰੋਸ ਵਜੋਂ ਜਿਹੜਾ ਇਹ ਪ੍ਰੋਟੈਸਟ ਆਇਆ ਕੀਤਾ ਗਿਆ ਕਿਉਂਕਿ ਇੱਕ ਪਾਸੇ ਤਾਂ ਮੈਨੇਜਮੈਂਟਾਂ ਉਹ ਤਨਖਾਹਾਂ ਜਾਰੀ ਕਰਨ ਨੂੰ ਲੈ ਕੇ ਸਟੇਟਸ ਕੋ ਦਾ ਬਹਾਨਾ ਬਣਾਉਣ ਲੱਜਿੰਦੀ ਆ ਤੇ ਦੂਸਰੇ ਪਾਸੇ ਉਸੇ ਸਟੇਟਸ ਕੋ ਦੇ ਲੱਗੇ ਹੋਣ ਦੇ باوجود ਜਿਹੜੇ 25 ਸਾਥੀ ਉਹਨਾਂ ਨੂੰ ਬਰਖਾਸਤ ਕਰ ਦਿੱਤਾ ਗਿਆ ਭਾਵ ਕਿ ਸਰਕਾਰ ਤੇ ਮੈਨੇਜਮੈਂਟ ਆਪਣੀ ਮਰਜ਼ੀ ਕਰ ਰਹੀ ਆ ਤੇ ਸਾਥੀਆਂ ਦਾ ਵੱਡੇ ਪੱਧਰ ਤੇ ਨੁਕਸਾਨ ਕਰ ਰਹੀ ਆ ਹੁਣ ਇੱਕ ਗੱਲ ਹੋਰ ਤੁਹਾਨੂੰ ਦੱਸ ਦਿੰਦੇ ਆ ਕਿ ਤਯਾਰਵਾ ਸਰਟੀਫਿਕੇਟ ਦਾ ਜਿਹੜਾ ਇਹ ਬਹੁਤ ਜ਼ਿਆਦਾ ਮਾਮਲਾ ਗਰਮਾਇਆ ਹੋਇਆ ਇਹਦੇ ਬਾਰੇ ਤਾਜ਼ਾ ਜਿਹੜੀ ਰਿਪੋਰਟ ਆ ਇੱਕ ਵਾਰ ਨਹੀਂ ਦੋ ਵਾਰ ਨਹੀਂ ਤਿੰਨ ਵਾਰ ਨਹੀਂ ਚਾਰ-ਚਾਰ ਵਾਰੀ ਦੋ ਵਾਰ ਤਾਂ ਕ੍ਰਾਈਮ ਰਿਪੋਰਟ ਜਿਹੜੀਆਂ ਕ੍ਰਾਈਮ ਬ੍ਰਾਂਚ ਆ ਵਿਭਾਗਾਂ ਦੇ ਵਿੱਚ ਪਹੁੰਚ ਕੇ ਜਾਂਚ ਕਰ ਚੁੱਕੀ ਆ ਤੇ ਦੋ ਵਾਰੀ ਉਸ ਤੋਂ ਬਾਅਦ ਹੋਰ ਜਾਂਚਾਂ ਹੋ ਚੁੱਕੀਆਂ ਨੇ ਜੋ ਬਿਜਲੀ ਬੋਰਡ ਦੇ ਵੱਲੋਂ ਹੋ ਚੁੱਕੀਆਂ ਨੇ ਤੇ ਤੀਸਰੀ ਵਾਰੀ ਹੁਣ ਫੇਰ ਠੇਕੇਦਾਰਾਂ ਨੂੰ ਤੇ ਕੰਪਨੀਆਂ ਨੂੰ ਜਿੱਥੋਂ ਤਿਆਰਬਾ ਸਰਟੀਫਿਕੇਟ ਲੈ ਹੋਏ ਨੇ ਉਹਨਾਂ ਨੂੰ ਫੇਰ ਕਿਹਾ ਜਾ ਰਿਹਾ ਕਿ ਤੁਸੀਂ ਦਿਓ ਉੱਥੇ ਹੁਣ ਇਹ ਤੇ ਜਿਹੜੇ ਤਿਆਰਵਾ ਸਰਟੀਫਿਕੇਟ ਦੇਣ ਵਾਲੀਆਂ ਕੰਪਨੀਆਂ ਨੇ ਚਾਹੇ ਠੇਕੇਦਾਰ ਨੇ ਬੜੇ ਡਰ ਦੇ ਮਾਹੌਲ ਦੇ ਵਿੱਚ ਨਹੀਂ ਪਤਾ ਵੀ ਨਹੀਂ ਵੀ ਉਹਨਾਂ ਨੂੰ ਲੱਗ ਰਿਹਾ ਵੀ ਕੀ ਮਾਮਲਾ ਇਹ ਜਿਹੜੀਆਂ ਬਾਰ-ਬਾਰ ਜਾਂਚਾਂ ਇਹ ਰਿਪੋਰਟਾਂ ਮੰਗੀ ਜਾ ਰਹੇ ਨੇ ਤੇ ਇਹਦੇ ਨਾਲ ਜਿਹੜੇ ਚੰਗੇ ਭਲੇ ਜੈਨੂਨ ਸਾਥੀ ਨੇ ਉਹਨਾਂ ਨੂੰ ਵੀ ਜਿਹੜੇ ਤਿਆਰਵਾ ਸਰਟੀਫਿਕੇਟ ਜਿਹੜੇ ਮਿਲਣ ਦੇ ਵਿੱਚ ਖਤਰਾ ਮਹਿਸੂਸ ਹੋਣ ਲੱਗਾ ਹੁਣ ਮੈਂ ਆਪਣੀ ਗੱਲ ਕਰਦਾ ਮੇਰਾ ਆਪਣਾ ਜਿਹੜਾ ਸਰਦੇਸ਼ ਛਾਡੋ ਪ੍ਰਾਈਵੇਟ ਲਿਮਟਿਡ ਦਾ ਜਿਹੜਾ ਤਿਆਰਵਾ ਹੁਣ ਮੇਰੇ ਜਿਹੜੇ ਆਪਣੇ ਜਿੱਤੋਂ ਮੈਂ ਕਰ ਚੁੱਕਿਆ ਜਿੱਤੇ EPF, ESI ਕੱਟਦਾ ਸਭ ਕੁਝ ਹੋ ਰਿਹਾ ਮੇਰਾ ਤਾਂ ਜੈਨੂਨ ਬਿਲਕੁਲ ਇੱਕ ਨੰਬਰ ਤੇ ਆ। ਹੁਣ ਜਦੋਂ ਉਹ ਐਨੇ ਜੈਨੂਨ ਦੇ ਜਿਹੜੇ ਮੈਨੇਜਮੈਂਟ ਆ ਉਤੋਂ ਦੀ ਫੈਕਟਰੀ ਦੀ ਉਹ ਡਰ ਰਹੀ ਆ ਵੀ ਪਤਾ ਨਹੀਂ ਕਿਉਂ ਬਾਰ ਬਾਰ ਜਿਹੜੇ ਤਿਆਰਵਾ ਸਰਟੀਫਿਕੇਟ ਮੰਗੇ ਜਾ ਰਹੇ ਨੇ ਜੇ ਉਹ ਡਰ ਦੇ ਵਿੱਚ ਜਾ ਸਕਦੇ ਨੇ ਜਿਹੜੇ ਆਮ A ਕਲਾਸ ਕੰਟਰੈਕਟਰ ਨੇ ਜਾਂ ਆਮ ਕੋਈ ਹੋਰ ਇਦਾਂ ਦੇ ESI, EPF ਪਰ ਕੱਟਣ ਵਾਲੀਆਂ ਜਿਹੜੀਆਂ ਬ੍ਰਾਂਚ ਆਉਣਗੀਆਂ ਉਹਨਾਂ ਦਾ ਹਾਲ ਕੀ ਹੋਏਗਾ? ਮਤਲਬ ਸਿੱਧਾ ਸਿੱਧਾ ਕਹਿਣ ਤੋਂ ਭਾਵਾ ਵੀ ਕਿਤੇ ਨਾ ਕਿਤੇ ਜਿਨ੍ਹਾਂ ਦੇ ਜੈਨੂਅਲ ਤਜਰਬਾ ਸਰਟੀਫਿਕੇਟ ਨੇ ਉਹਨਾਂ ਨੂੰ ਜਾਰੀ ਕਰਨ ਵਾਲੀਆਂ ਵਿਭਾਗ ਜਿਹੜੀਆਂ ਏਜੰਸੀਆਂ ਨੇ ਚਾਹੇ ਉਹ ਕਿਸ ਕੋਈ ਕੰਪਨੀਆਂ ਚਾਹੇ ਠੇਕੇਦਾਰਾਂ ਉਹਨਾਂ ਦੇ ਵਿੱਚ ਵੀ ਡਰ ਦਾ ਮਾਹੌਲ ਪੈਦਾ ਕਰ ਰਹੀ ਹੈ ਮੈਨੇਜਮੈਂਟ ਜਿਹੜੀ ਹੈ ਇਹਨਾਂ ਦੀਆਂ ਕਰਤੂਤਾਂ ਨੇ ਤੇ ਪੰਜਾਬ ਸਰਕਾਰ ਨੂੰ ਬੇਨਤੀ ਆ ਕਿ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਔਰ ਪਹਿਲਾਂ ਵੀ ਕਰ ਰਹੇ ਸੀ ਵੀ ਸਾਨੂੰ ਤਿੱਖਾ ਰੋਕ ਅਖਤਿਆਰ ਆ ਜਿਹੜਾ ਰੁਕ ਅਖਤਿਆਰ ਲਈ ਮਜਬੂਰ ਨਾ ਕਰਿਓ ਕਿਉਂਕਿ ਅਸੀਂ ਇਹ ਜਿਹੜੇ ਜਿਹੜੇ 2002 ਤੋਂ ਲੜਕੇ ਜਿਹੜੇ ਰੁਜ਼ਗਾਰ ਪ੍ਰਾਪਤ ਕੀਤੇ ਨੇ ਤੇ ਇਹ ਅਸੀਂ ਸ਼ੌਕੇ ਇਦਾਂ ਜਾਣ ਨਹੀਂ ਦੇਵਾਂਗੇ ਇਸ ਲਈ ਅਸੀਂ ਹਰ ਪ੍ਰਕਾਰ ਦੀ ਕੁਰਬਾਨੀ ਕਰਨ ਲਈ ਤਿਆਰ ਆ ਤੇ ਹੁਣ ਪਿੱਛੇ ਜੇ ਸਾਡੇ ਜਿਹੜੇ ਬਿਨਾ ਤਿਆਰ ਬਾਸ ਸਰਟੀਫਿਕੇਟ ਵਾਲਿਆਂ ਦਾ ਉੱਥੇ ਧਰਨਾ ਲੱਗਿਆ ਜਿਹਦੇ ਵਿੱਚ ਸਮੇ ਸਾਡੇ ਸਾਥੀ ਰਗਵੀਰ ਸਿੰਘ ਜੀ ਜਿਹੜੇ ਜੁਆਇੰਟ ਫਾਰਮ ਦੇ ਆਗੂ ਨੇ ਤੇ ਹੋਰ ਬਿਜਲੀ ਬੇਕਤਾ ਮੰਚ ਦੇ ਜਾਂ ਕੋਈ ਹੋਰ ਜਥੇਬੰਦੀਆਂ ਦੇ ਵੀ ਆਗੂ ਉੱਥੇ ਪਹੁੰਚੇ ਉਹਨਾਂ ਨੇ ਉੱਥੇ ਉਹਨਾਂ ਨੂੰ ਭਰੋਸਾ ਦਿੱਤਾ ਤੇ ਜਦੋਂ ਮੈਨੇਜਮੈਂਟ ਨੇ ਦੇਖਿਆ ਵੀ ਇਹ ਘੜਾ ਇੱਕ ਪਾਸੇ ਟੈਕਨੀਕਲ ਤਰੀਕੇ ਨਾਲ ਜਿੱਦ ਵੱਲ ਦਾ ਚੱਲ ਰਿਹਾ ਤੇ ਇਹਾਂ ਨੇ ਚੱਕ ਕੇ ਜਿਹੜੇ ਸਾਡੇ ਸਾਥੀ ਬਰਖਾਸਤ ਕੀਤੇ ਨੇ ਇਹਨਾਂ ਨੂੰ ਅਸੀਂ ਕਿਸੇ ਵੀ ਕੀਮਤੇ ਬਰਦਾਸ਼ਤ ਨਹੀਂ ਕਰਾਂਗੇ ਲਗਭਗ ਬਿਜਲੀ ਬੋਰਡ ਦੀਆਂ ਸਾਰੀਆਂ ਮੁਲਾਜ਼ਮ ਜਥੇਬੰਦੀਆਂ ਇੱਕ ਮੰਚ ਤੇ ਲਗਭਗ ਇਸ ਮਾਮਲੇ ਤੇ ਇਕੱਠੀਆਂ ਨੇ ਤੇ ਅਸੀਂ ਹਰ ਪ੍ਰਕਾਰ ਦਾ ਜਿਹੜਾ ਸੰਘਰਸ਼ ਲੜਾਂਗੇ ਤੇ ਪੰਜਾਬ ਸਰਕਾਰ ਨੂੰ ਚੇਤਾਵਨੀਆ ਵੀ ਸਾਨੂੰ ਤਿੱਖੇ ਸੰਘਰਸ਼ ਵੱਲ ਵਧਣ ਤੋਂ ਨਾ ਉਸ ਵੱਲ ਜਾਣ ਦਿੱਤਾ ਜਾਵੇ ਕਿਉਂਕਿ ਅਸੀਂ ਕਿਸੇ ਵੀ ਪ੍ਰਕਾਰ ਦਾ ਸੰਘਰਸ਼ ਕਰਨ ਤੋਂ ਫਿਰ ਗਰੇਜ਼ ਨਹੀਂ ਕਰਨਾ ਧੰਨਵਾਦ ਸਭ ਤੋਂ ਪਹਿਲਾਂ ਤਾਂ ਮੈਂ ਆਪ ਜੀ ਦੇ ਚੈਨਲ ਦਾ ਧੰਨਵਾਦ ਕਰਦਾ ਹਾਂ ਜਿਹੜਾ ਤੁਸੀਂ ਸਾਡੀ ਆਵਾਜ਼ ਪਛਾਣ ਲਈ ਇੱਥੇ ਹਾਜ਼ਰ ਹੋਏ ਹੋ। ਸਾਥੀਓ ਅੱਜ ਸੁੰਦਰ ਨਗਰ ਮੰਡਲ ਵਿਖੇ ਲੁਧਿਆਣਾ ਵਿਖੇ ਆਰਤੀ ਫੂਕ ਮੁਜਾਹਰਾ ਕੀਤਾ ਗਿਆ। ਜਿਹੜੀ ਆਪਣੀ ਮੈਨੇਜਮੈਂਟ ਹੈ ਪਾਵਰਕਾਮ ਦੀ ਉਹਦਾ ਪੁਤਲਾ ਫੂਕਿਆ ਗਿਆ। ਮੈਂ ਜਿਹੜੇ ਵੀ ਰਾਤਰੀ ਜਥੇਬੰਦੀ ਆ ਜਿਹੜੇ ਸਾਥੀ ਆ ਜਿਨ੍ਹਾਂ ਵੱਲੋਂ ਇਹ ਸਲਾਗਾਯੋਗ ਕਦਮ ਚੁੱਕਿਆ ਗਿਆ ਮੈਂ ਉਹਨਾਂ ਦੀ ਸਲਾਘਾ ਕਰਦਾ ਵਾਂ ਕਿਉਂਕਿ ਇਹ 19 ਤਰੀਕ ਨੂੰ ਅਸੀਂ ਪਹਿਲਾਂ ਆਰਤੀ ਫੋਕ ਚੁੱਕੇ ਆ ਸਾਡੇ ਸਾਥੀ ਨਾਲ ਲੱਗੇ ਆ ਸਾਡੇ ਸਾਨੂੰ ਬੜੀ ਇਸ ਚੀਜ਼ ਦੀ ਖੁਸ਼ੀ ਹੋਈ ਆ ਜਿਹੜੇ ਮੁੱਦੇ ਤੇ ਇਹ ਆਪਾਂ ਆਰਤੀ ਭੁੱਕੀ ਅੱਜ ਇਹ ਬਹੁਤ ਗੰਭੀਰ ਮੁੱਦਾ ਵਾ ਔਰ ਇਹ ਬਹੁਤ ਪੱਕਿਆ ਹੋਇਆ ਵਾ ਇਹ ਕੋਈ ਨਵਾਂ ਮੁੱਦਾ ਨਹੀਂ ਹੈਗਾ ਵਾ ਸਰਕਾਰਾਂ ਨੂੰ ਅਸੀਂ ਔਰ ਮੈਨੇਜਮੈਂਟ ਨੂੰ ਇਹਦੇ ਬਾਰੇ ਬਹੁਤ ਕੁਝ ਦੱਸਿਆ ਵਾ ਔਰ ਦੱਸਦੇ ਵੀ ਆ ਰਹੇ ਆ ਪਰ ਨਾ ਸਰਕਾਰ ਜਾਗ ਰਹੀ ਹੈ ਨਾ ਮੈਨੇਜਮੈਂਟ ਜਾਗ ਰਹੀ ਹੈ ਇਥੇ ਨਵੀਂ-ਨਵੀਂ ਗੱਲਾਂ ਨਿਕਲ ਕੇ ਆ ਰਹੀਆਂ ਤੀਸਰੀ ਵਾਰੀ ਡਾਕੂਮੈਂਟ ਚੈੱਕ ਹੋਣ ਲੱਗਿਆ ਜਦਕਿ ਨਿਯਮ ਇਹ ਆ ਇਹ ਕੋਰਟ ਦਾ ਦੇਖ ਲਓ ਚਾਹੇ ਕਿਥੇ ਹੋਰ ਚੀਜ਼ ਦਾ ਦੇਖ ਲਓ ਜਿਸ ਚੀਜ਼ ਦੀ ਗਵਾਹੀ ਕੋਰਟ ਦੇ ਵਿੱਚ ਵੀ ਇੱਕ ਵਾਰੀ ਹੋ ਜਾਂਦੀ ਹੈ ਉਸ ਬੰਦੇ ਦੀ ਗਵਾਹੀ ਦੂਸਰੀ ਵਾਰੀ ਨਹੀਂ ਹੁੰਦੀ ਜੇ ਦੂਸਰੀ ਵਾਰੀ ਹੁੰਦੀ ਹੈ ਤੇ ਕਿਸੇ ਹੋਰ ਚੀਜ਼ ਨੂੰ ਲੈ ਕੇ ਹੁੰਦੀ ਹੈ ਉਸੇ ਚੀਜ਼ ਲਈ ਦੂਸਰੀ ਵਾਰੀ ਗਵਾਹੀ ਨਹੀਂ ਹੁੰਦੀ ਏ ਮੈਂ ਠੋਕ ਕੇ ਕਹਿਣਾ ਇਥੇ ਇਹ ਸਰਕਾਰ ਬਹੁਤ ੱੱਕਾ ਕਰ ਰਹੀ ਹੈ ਮੈਨੇਜਮੈਂਟ ਬਹੁਤ ੱੱਕਾ ਕਰ ਰਹੀ ਹੈ ਜਿਨ੍ਹਾਂ ਦੇ ਸਰਟੀਫਿਕੇਟ ਚੈੱਕ ਹੋ ਚੁੱਕੇ ਆ ਉਹਨਾਂ ਦੀ ਤਨਖਾਹ ਰਿਲੀਜ਼ ਕਰਨੀ ਬਣਦੀ ਹੈ ਜਿਨ੍ਹਾਂ ਦੇ ਸਰਟੀਫਿਕੇਟ ਨਹੀਂ ਲਾਏ ਉਹਨਾਂ ਦੀ ਵੀ ਤਨਖਾਹ ਰਿਲੀਜ਼ ਕਰਨੀ ਬਣਦੀ ਹੈ ਜਿਨ੍ਹਾਂ ਦੇ ਸਰਟੀਫਿਕੇਟ ਚੈੱਕ ਨਹੀਂ ਹੋਏ ਉਹਦੀ ਜ਼ਿੰਮੇਵਾਰੀ ਵੀ ਸਰਕਾਰ ਦੀ ਹੈ ਔਰ ਮੈਨੇਜਮੈਂਟ ਦੀ ਹੈ ਅਜੇ ਤੱਕ ਚੈੱਕ ਕਿਉਂ ਨਹੀਂ ਹੋਏ ਇਹਦੇ ਵਿੱਚ ਜਿਨ੍ਹਾਂ ਸਾਥੀਆਂ ਦੀ ਤਨਖਾਹ ਰੋਕੀ ਹੋਈ ਹੈ ਉਹਨਾਂ ਦਾ ਕੋਈ ਕਸੂਰ ਨਹੀਂ ਹੈਗਾ ਉਹ ਬੇਕਸੂਰ ਨੇ ਉਹਨਾਂ ਦੀ ਤਨਖਾਹਾਂ ਫੌਰੀ ਤੌਰ ਤੇ ਜਾਰੀਆ ਕੀਤੀਆਂ ਜਾਣ ਇਥੇ ਇਹੀ ਮੰਗਾ ਆਪਣੇ 295/19 ਜਿਹੜਾ ਸੀਆਰਏ ਹੈ ਉਹ ਦੀ ਨਹੀਂ ਹੈਗੀ ਹੈ ਇਹ ਜਿਹੜਾ ਮੇਨ ਮੁੱਦਾ ਸੀਗਾ ਉਹਦੇ ਕਰਕੇ ਸਾਨੂੰ ਇਹ ਜੋ ਹੈ ਪ੍ਰੋਗਰਾਮ ਚਲੋ ਜਲਦਬਾਜ਼ੀ ਦੇ ਵਿੱਚ ਇਹ ਕਰਨਾ ਪਿਆ ਮੰਗਾ ਸਾਡੀਆਂ ਹੋਰ ਵੀ ਨੇ ਜਿਵੇਂ ਆਪਣਾ ਪ੍ਰਾਣੀ ਪੈਨਸ਼ਨ ਹੋ ਗਈ ਔਰ ਜਿਹੜਾ ਕੀ ਕਹਿੰਦੇ ਆ ਸਤਵਾਂ ਪੇ ਕਮਿਸ਼ਨ ਹੋ ਗਿਆ ਜਿਹੜੇ ਬੰਦੇ ਆਪਣੇ ਬਿਜਲੀ ਬੋਰਡ ਦੇ ਵਿੱਚ ਕੰਮ ਕਰਦੇ ਆ ਪੰਜਾਬ ਬਿਜਲੀ ਬੋਰਡ ਦੇ ਵਿੱਚ ਜਾਂ ਪੀ ਐਸ ਪੀ ਸੀ ਐਲ ਜਿਹਨੂੰ ਹੁਣ ਕਹਿੰਦੇ ਆ ਉਹਦੇ ਵਿੱਚ ਕੰਮ ਕਰਦੇ ਆ ਉਹ ਕੰਮ ਤਾਂ ਪੰਜਾਬ ਦੇ ਵਿੱਚ ਕਰ ਰਿਹਾ ਤੇ ਉਹਨਾਂ ਨੂੰ ਤਨਖਾਹ ਸੈਂਟਰ ਉਹਦੇ ਸਕੇਲ ਦੇ ਹਿਸਾਬ ਨਾਲ ਦਿੱਤੀ ਜਾ ਰਹੀ ਹੈ ਇੱਕ ਬੰਦਾ ਉਸੇ ਉਹਦੇ ਨਾਲ ਬਰਾਬਰ ਬੈਠਾ ਚਾਹੇ ਉਹ ਟੈਕਨੀਕਲ ਹੈ ਚਾਹੇ ਉਹ ਕਲੈਰੀਕਲ ਹੈ ਇੱਕ ਚੇਵਾ ਪੰਜਾਬ ਦਾ ਕਮਿਸ਼ਨ ਦੀ ਤਨਖਾਹ ਲੈ ਰਿਹਾ ਇੱਕ ਸਤਵਾਂ ਜੋ ਹੈ ਸੈਂਟਰ ਦੀ ਤਨਖਾਹ ਲੈ ਰਿਹਾ ਉਹਨਾਂ ਦੋਨਾਂ ਦਾ ਤਾਲ ਮਿਲ ਕਿਵੇਂ ਸਰਕਾਰ ਬਣਾ ਰਹੀ ਮੈਨੂੰ ਤਾਂ ਸਮਝ ਨਹੀਂ ਆ ਰਹੀ ਕੰਮ ਦੋਨਾਂ ਦਾ ਇੱਕ ਹੈ ਤੇ ਤਨਖਾਹ ਉਹਨਾਂ ਦੋਨਾਂ ਨੂੰ ਵੱਖਰੀ ਵੱਖਰੀ ਰਾਤੀਓ ਤੇ ਇੱਥੇ ਹੀ ਗਲ ਖਤਮ ਹੁੰਦੀ ਜਿਹੜਾ ਆਪਣੇ ਪ੍ਰੋਗਰਾਮ ਚੱਲ ਰਿਹਾ ਵਾ ਇਹ ਇਸੇ ਤਰ੍ਹਾਂ ਚੱਲੂਗਾ ਸਰਕਾਰ ਨੂੰ ਤੇ ਮੈਨੇਜਮੈਂਟ ਨੂੰ ਇੱਥੇ ਚੇਤਾਵਨੀ ਦਿੱਤੀ ਜਾਂਦੀ ਹੈ ਕਿ ਜੇ ਇਹ ਆਪਣੇ ਜਿਹੜੀਆਂ ਕੁੱਝੀਆਂ ਚਾਲਾਂ ਨੇ ਉਹਨਾਂ ਤੋਂ ਬਾਅਦ ਨਹੀਂ ਆਏ ਤੇ ਇਹ ਪ੍ਰੋਗਰਾਮ ਜਿਹੜੇ ਆ ਹੋਰ ਤਿੱਖੇ ਕੀਤੇ ਜਾਣਗੇ ਤੇ ਇਹਨਾਂ ਨੂੰ ਅਸੀਂ ਲੀਹ ਤੇ ਲਿਆ ਕੇ ਛੱਡਾਂਗੇ ਜਿਹੜੀ ਭਗਵੰਤ ਮਾਨ ਸਰਕਾਰ ਕਹਿੰਦੀ ਹੈ ਕਿ ਅਸੀਂ 92 ਸਿੱਟਾ ਜਿੱਤੇ ਆ ਜਿਹੜੇ ਇਸ ਚੀਜ਼ ਦਾ ਕਮੈਂਡ ਕਰਦੀ ਹੈ ਉਹ 92 ਦੀ ਅਸੀਂ ਪੁੱਠੀ 29 ਵੀ ਕਰ ਦੇਾਂਗੇ ਕਿਉਂਕਿ ਜਿਹੜੀਆਂ ਉਹਨੂੰ 92 ਸਿੱਟਾ ਮਿਲਿਆ ਇਹ ਸਿਰਫ ਜਿਹੜਾ ਆਪਣਾ ਅੈਂਪਲਾਈਜ਼ ਵਰਗ ਉਹਦੇ ਕਰਕੇ ਮਿਲਿਆ ਨੇ ਕੱਲੀ ਇਹ ਨਹੀਂ ਹੈਗੀ ਕਿ ਜਿਹੜੇ ਜਨਤਾ ਬੈਠੀ ਐ ਸਿਰਫ ਜਨਤਾ ਨੇ ਜਿੱਤਾਈ ਐ ਇਹ ਜਿੱਤ ਜਿਹੜੀ ਹੈਗੀ ਐ ਮੈਂ ਠੋਕ ਕੇ ਕਹਿੰਦਾ ਜੇ ਮੁਲਾਜ਼ਮ ਇਹਨਾਂ ਨੂੰ ਵੋਟ ਨਹੀਂ ਪਾਉਂਦਾ ਤੇ 92 ਸੀਟਾਂ ਤੋਂ ਇਹ ਜਿੱਤੀ ਨਹੀਂ ਸਕਦੇ ਸੀਗੇ ਔਰ ਇਹ ਹੁਣ ਭੁੱਲ ਜਾਣ ਕਿ ਅਗਲੀ ਵਾਰੀ ਜੇ ਇਹੀ ਹਾਲ ਰਿਹਾ ਤੇ 92 ਸੀਟਾਂ ਕੀ 29 ਵੀ ਲੈ ਲੈਣ ਮੈਂ ਇਸ ਚੀਜ਼ ਦੀ ਮੈਂ ਗਾਰੰਟੀ ਦਿੰਦਾ ਤੋਂ ਮੇਰੀ ਇਹੀ ਬੇਨਤੀ ਐ ਸਰਕਾਰ ਨੂੰ ਤੇ ਮੈਨੇਜਮੈਂਟ ਨੂੰ ਕਿ ਆਪਣੀ ਕੋਝੀ ਚਾਲਾਂ ਤੋਂ ਬਾਹਰ ਆਉਣ ਤੁਹਾਡੀਆਂ ਜਿਹੜੀਆਂ ਹੱਕੀ ਮੰਗਾਂ ਨੇ ਉਹਨਾਂ ਨੂੰ ਤੁਰੰਤ ਜੋ ਹੈ ਮੰਨਣ ਸਰਕੂਲਰ ਜਾਰੀ ਕਰਨ ਹਾਂਜੀ ਅੱਜ ਅਸੀਂ ਜਿਹੜੀ ਮੈਨੇਜਮੈਂਟ ਵੱਲੋਂ 295/19 ਵਾਲੇ ਸਾਥੀਆਂ ਦੇ ਨਾਲ ਬਹੁਤ ਸਾਰਾ ਧੱਕਾ ਕੀਤਾ ਜਾ ਰਿਹਾ ਉਹਦੇ ਖਿਲਾਫ ਦੇ ਵਿੱਚ ਅਸੀਂ 19 ਤਰੀਕ ਨੂੰ ਵੀ ਆਰਥਿਕ ਹੁਕਮ ਜਾਰੀ ਕੀਤੇ ਸਾਰੇ ਪੰਜਾਬ ਦੇ ਵਿੱਚ ਹੋਰ ਅੱਜ ਵੀ ਸਾਡੀ ਭਰਾਤਰੀ ਜਿੱਥੇ ਬੰਦਿਆਂ ਵੱਲੋਂ ਜੋ ਆਰਥਿਕ ਹੁਕਮ ਜਾਰੀ ਕੀਤੇ ਜਾ ਰਹੇ ਨੇ ਪੰਜਾਬ ਸਰਕਾਰ ਜਿਹੜੀ ਹੈਗੀ ਆ ਉੱਪਰੋਂ ਕੁਝ ਹੋ ਰਿਹਾ ਔਰ ਅੰਦਰੋਂ ਕੁਝ ਹੋ ਰਿਹਾ ਜਦੋਂ ਅਸੀਂ ਮੈਨੇਜਮੈਂਟ ਨਾਲ ਮੀਟਿੰਗ ਕਰਦੇ ਆ ਤਾਂ ਸਾਨੂੰ ਭਰੋਸਾ ਦਵਾ ਦਿੰਦੇ ਆ ਵਿਸ਼ਵਾਸ ਦਵਾ ਦਿੰਦੇ ਆ ਕਿ ਅਸੀਂ ਸਾਥੀਆਂ ਦੀਆਂ ਜਿਹੜੀਆਂ ਤਰਖਾਵਾਂ ਜਲਦੀ ਰਿਲੀਜ਼ ਕਰਦਾਂਗੇ ਔਰ ਨਾਲ ਹੀ ਜਿਹੜੇ ਸਾਥੀ ਨੇ ਜਿਨ੍ਹਾਂ ਦੇ ਉੱਤੇ ਕੇਸ ਨੇ ਪਰਚੇ ਦਰਜ ਨੇ ਉਹਨਾਂ ਦੇ ਕੇਸ ਵੀ ਵਾਪਸ ਕਰਦਾਂਗੇ ਪਰ ਇਹਨਾਂ ਦੇ ਚੱਲਦੇ ਉਲਟ ਨੇ ਸਾਥੀ ਦੇ ਦੰਦ ਜਿਵੇਂ ਖਾਣ ਦੇ ਹੋਰ ਬਖਾਉਣ ਦੇ ਹੋਰ ਨੇ ਔਰ ਸਾਡੀ ਮੈਨੇਜਮੈਂਟ ਨੇ ਸ਼ੁੱਕਰਵਾਰ ਨੂੰ ਹੀ ਸੌਰੀ ਵੀਰਵਾਰ ਨੂੰ ਨਾਦਰ ਸ਼ਾਹੀ ਫਰਮਾਨ ਜਾਰੀ ਕਰਤਾ ਕਿ ਜਿਹਨਾਂ ਸਾਥੀਆਂ ਦੇ ਉੱਤੇ 25 ਦੇ ਉੱਤੇ ਪਰਚੇ ਦਰਜ ਸੀ ਅਰੈਸਟ ਭਈ ਸੀ ਉਹਨਾਂ ਨੂੰ ਟਰਮੀਨੇਟ ਕੀਤਾ ਜਾਵੇ ਸੋ ਅਸੀਂ ਫੌਰੀ ਤੌਰ ਤੇ ਐਕਸ਼ਨ ਲੈਂਦੇ ਹੋਇਆ 19 ਤਰੀਕ ਨੂੰ ਸ਼ੁੱਕਰਵਾਰ ਨੂੰ ਸਾਰੇ ਪੰਜਾਬ ਦੇ ਵਿੱਚ ਉਹਦੇ ਖਿਲਾਫ ਰੋਸ ਮੁਜ਼ਾਰੇ ਕੀਤੇ ਅਰਥੀ ਫੂਗ ਮੁਜ਼ਾਰੇ ਕੀਤੇ ਆ ਅਸੀਂ ਇਸ ਮੰਚ ਦੇ ਜ਼ਰੀਏ ਮੰਗ ਕਰਦੇ ਆ ਕਿ ਮੈਨੇਜਮੈਂਟ ਨੂੰ ਜਿਹੜੇ ਸਾਡੇ ਸਾਥੀ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਬਹਾਲ ਕੀਤਾ ਜਾਵੇ ਔਰ ਸਾਡੇ ਜਿਹੜੇ 295/19 ਵਾਲੇ ਸਾਥੀਆਂ ਦੀਆਂ ਤਨਖਾਹਾਂ ਨੇ ਜਿਹੜੇ ਆਪਣਾ ਪੀਰੀਅਡ ਪ੍ਰਵੇਸ਼ਨ ਪੀਰੀਅਡ ਪੂਰਾ ਕਰ ਚੁੱਕੇ ਨੇ ਉਹਨਾਂ ਦੀਆਂ ਤਨਖਾਹਾਂ ਰਿਲੀਜ਼ ਕੀਤੀਆਂ ਜਾਣ ਔਰ ਉਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਹੈਗਾ ਉਹ ਰੈਗੂਲਰ ਕੀਤਾ ਜਾਵੇ ਕਿਉਂਕਿ ਲਗਭਗ 4 ਸਾਲ ਉਹਨਾਂ ਸਾਥੀਆਂ ਨੂੰ ਹੋ ਚੁੱਕੇ ਨੇ ਸੋ ਅਸੀਂ ਮੰਗ ਕਰਦੇ ਹਾਂ ਕਿ ਉਹਨਾਂ ਦੀਆਂ ਤਨਖਾਹਾਂ ਰਿਲੀਜ਼ ਕੀਤੀਆਂ ਜਾਣ ਜੇ ਨਹੀਂ ਮੈਨੇਜਮੈਂਟ ਇਸ ਦੇ ਉੱਤੇ ਕੋਈ ਗੌਰ ਕਰਦੀ ਸਾਡੀ ਮੰਗ ਨੂੰ ਨਹੀਂ ਮੰਨਦੀ ਕਾਇਤ ਸੰਘਰਸ਼ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਤਿੱਖੇ ਕੀਤੇ ਜਾ ਰਹੇ ਨੇ ਪੰਜਾਬ ਦੇ ਕੀਤੇ ਹੋਏ ਫੈਸਲੇ ਮੁਤਾਬਕ ਜਿਥੇ ਵੰਦੀਆਂ ਨੇ ਜੋ ਫੈਸਲੇ ਨੇ ਪੰਜਾਬ ਦੇ ਉਹਦੇ ਮੁਤਾਬਕ ਸਾਰੇ ਪੰਜਾਬ ਦੇ ਵਿੱਚ 19 ਤਰੀਕ ਤੋਂ ਅਰਥੀ ਫੂਕ ਮੁਜਰਾਹ ਕੀਤੇ ਜਾ ਰਹੇ ਨੇ ਇਹ ਅਰਥੀ ਫੂਕ ਮੁਜਰਾਹ 295/19 ਦੇ ਸਵੰਦ ਦੇ ਵਿੱਚ ਕੀਤਾ ਜਾ ਰਹੇ ਨੇ ਜਿਹੜੇ ਮੁਲਾਜ਼ਮ ਪ੍ਰਕਾਸ਼ ਕੀਤੇ ਗਏ ਨੇ ਇਹ ਸਵੰਦ ਦੇ ਵਿੱਚ ਅੱਜ ਸੁੰਦਰ ਨਗਰਡਵੀਨ ਦੇ ਵਿੱਚ ਲੁਧਿਆਣਾ ਵਿਖੇ ਅਰਥੀ ਫੂਕ ਮੁਜਰਾਹ ਕੀਤਾ ਗਿਆ ਵੱਡੇ ਪੱਦਰ ਦੇ ਸਾਥੀ ਵੀ ਸ਼ਾਮਲ ਹੋਏ ਨੇ ਔਰ ਮੰਗ ਕਰ ਰਹੇ ਨੇ ਬੀਜੀ ਬੋਰਡ ਦੇ ਮੈਨੇਜਮੈਂਟ ਦੇ ਕੋਲੋਂ ਕਿ ਜਿਹੜਾ ਇਹ ਨਾਦਰ ਸ਼ਾਹੀ ਫਰਮਾਨ ਆ ਇਸ ਨੂੰ ਵਾਪਸ ਲਿਆ ਜਾਵੇ ਤੁਸੀਂ ਬਹੁਤ ਵੱਡੇ ਪੱਧਰ ਦੇ ਉੱਤੇ ਇਹਦੀ ਇਨਕੁਆਰੀ ਕੀਤੀ ਆ ਇਨਕੁਆਰੀ ਦੇ ਵਿੱਚ ਸਾਰੇ ਸਾਥੀ ਜਿਹੜੇ ਨੇ ਲਗਭਗ ਕੁਝ ਨੂੰ ਛੱਡ ਕੇ ਉਹ ਠੀਕ ਪਾਏ ਗਏ ਨੇ ਜਿਹੜੇ ਕੁਝ ਪ੍ਰੋਬਲਮ ਆ ਜਿਨ੍ਹਾਂ ਦੇ ਵੀ ਉਹਨਾਂ ਦੇ ਉੱਤੇ ਵੀ ਜਦੋਂ ਗੱਲਬਾਤ ਕਲੀਅਰ ਹੋ ਗਈ ਫੈਸਲਾ ਹੋ ਗਿਆ ਮੈਨੇਜਮੈਂਟ ਦੇ ਨਾਲ ਕਿ ਕੋਈ ਇਹਦੇ ਵਾਸਤੇ ਜਦੋਂ ਕਿਸੇ ਨੇ ਅਪਰੈਂਟਿਸ਼ਿਪ ਕਰ ਲਈ ਤਾਂ ਇਹਦੇ ਵਾਸਤੇ ਕੋਈ ਵੀ ਐਕਸਪੀਰੀਅੰਸ ਸਰਟੀਫਿਕੇਟ ਦੀ ਲੋੜ ਨਹੀਂ ਹੈ ਅਸਲ ਵਿੱਚ ਅਸੂਲ ਇਹ ਨੇ ਪਰ ਫਿਰ ਵੀ ਤੁਸੀਂ ਉਹ ਐਕਸਪੀਰੀਅੰਸ ਸਰਟੀਫਿਕੇਟ ਵੇਕੇ ਨਹੀਂ ਜਦ ਦੀ ਲੋੜ ਨਹੀਂ ਹੈ ਇਸ ਲਈ ਇਹਨਾਂ ਐਕਸਪੀਰੀਅੰਸ ਸਰਟੀਫਿਕੇਟਾਂ ਦੀ ਜਦੋਂ ਲੋੜ ਨਹੀਂ ਹੈ ਔਰ ਡਾਕੂਮੈਂਟ ਦੀ ਵੀ ਲੋੜ ਨਹੀਂ ਹੈ ਤੇ ਇਹਨੂੰ ਰੱਦ ਕਰਨ ਦੀ ਲੋੜ ਹੈ ਤੇ ਜਿੰਨੇ ਵੀ ਸਿਲੈਕਟ ਹੋਏ ਨੇ ਮੁਲਾਜ਼ਮ ਉਹਨਾਂ ਨੂੰ ਸਾਰਿਆਂ ਨੂੰ ਵਿਲੀ ਬੋਰਡ ਦੇ ਵਿੱਚ ਨੌਕਰੀ ਜਦੋਂ ਰੱਖਿਆ ਗਿਆ ਉਹਨੂੰ ਨੌਕਰੀ ਉਹਦੀ ਜਾਰੀ ਰਹਿਣੀ ਚਾਹੀਦੀ ਹੈ ਇਹ ਜਿਹੜਾ ਢੰਗ ਹੈ ਤਰੀਕਾ ਹੈ ਮੈਨੇਜਮੈਂਟ ਦਾ ਇਹਨੂੰ ਬਿਜਲੀ ਬੋਰਡ ਦੇ ਕਰਮਚਾਰੀਆਂ ਦੀ ਜਥੇਬੰਦੀਆਂ ਜਿਹੜੀਆਂ ਨੇ ਬਿਲਕੁਲ ਬਰਦਾਸ਼ਤ ਨਹੀਂ ਕਰਨਗੀਆਂ ਜੋ ਜੋ ਵੀ 295/19 ਨਾਲ ਸਿਲੈਕਟ ਹੋਏ ਨੇ ਮੁਲਾਜ਼ਮ ਉਹਨਾਂ ਦੀ ਸਰਫ ਜੜੀ ਇਹਨੂੰ ਕੰਟੀਨਿਊ ਕੀਤਾ ਜਾਵੇ ਔਰ ਤਿੰਨ ਤਿੰਨ ਸਾਲ ਤੋਂ ਤੇ ਸਮਾ ਹੋ ਚੁੱਕਾ ਉਹਨਾਂ ਨੂੰ ਪੂਰੀ ਤਨਖਾਹ ਵੀ ਨਹੀਂ ਦਿੱਤੀ ਜਾ ਰਹੀ ਲਗਭਗ ਨਾ 10000 ਦੇ ਉੱਤੇ ਕੰਮ ਕਰ ਰਹੇ ਨੇ ਉਹਨਾਂ ਦੀ ਜ਼ਿੰਦਗੀ ਦਾ ਜੋਨਾ ਤੁਬਰ ਕੀਤਾ ਪਿਆ ਸਰਕਾਰ ਨੇ ਉਹਨਾਂ ਨੂੰ ਇੰਨੇ ਇੰਨੇ ਥੋੜੀ ਤਨਖਾਹ ਦੇ ਵਿੱਚ ਪਰਿਵਾਰ ਦਾ ਚਲਾਉਣਾ ਬਹੁਤ ਮੁਸ਼ਕਲ ਹੈ ਬੱਚੇ ਵੀ ਭਰੋਣੇ ਨੇ ਘਰ ਦਾ ਖਰਚਾ ਵੀ ਚਲਾਉਣਾ ਇਹਨਾਂ ਦੇ ਉੱਤੇ ਮਾਪੇ-ਬਾਪ ਵੀ ਨਿਰਭਰ ਨੇ ਕਿਵੇਂ ਜਿੰਦਗੀ ਬਸਰ ਕਰਦੇ ਹੋਣਗੇ ਇਹ ਸੋਚਣ ਦੀ ਲੋੜ ਆ ਇਸ ਕਰਕੇ ਸਰਕਾਰ ਦਾ ਫਰਜ ਬਣਦਾ ਕਿ ਇਹਦੇ ਵਿੱਚ ਵਿਜੀਲਿਬੋਰਡ ਦੀ ਮੈਨੇਜਮੈਂਟ ਨੇ ਜੋ ਗਲਤ ਫੈਸਲਾ ਕੀਤਾ ਪੰਜਾਬ ਸਰਕਾਰ ਭਗਵੰਤ ਮਾਨ ਦੀ ਸਰਕਾਰ ਆਪਣੇ ਤੌਰ ਤੇ ਨਿੱਜੀ ਤੌਰ ਤੇ ਦਖਲ ਦੇ ਕੇ ਇਸ ਮਸਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਨ ਔਰ ਸੁਲਝਾਉਣ ਇਸ ਮਸਲੇ ਨੂੰ ਤਾਂ ਕਿ ਇਹ ਮਸਲਾ ਹੋਰ ਜ਼ਿਆਦਾ ਨਾ ਵਿਗੜੇ ਔਰ ਜਿਹੜੇ ਮੁਲਾਜ਼ਮ ਰੱਖੇ ਗਏ ਸੀ ਉਹਨਾਂ ਨੇ ਉਹਦੀ ਸਰਕਲ ਜਿਹੜੀ ਆ ਉਹ ਰੈਗੂਲਰ ਕੀਤੀ ਜਾਵੇ ਔਰ ਉਹਨਾਂ ਨੂੰ ਪੂਰੀ ਤਨਖਾਹ ਦਿੱਤੀ ਜਾਵੇ